ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਰੀਆ ਬਾਰੇ ਥੋੜ੍ਹੀ ਜਿਹੀ ਡਿਟੇਲ 'ਚ ਸਮਝਾਉਣ ਦੀ ਕਿਰਪਾਲਤਾ ਕਰਨੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਰੀਆ ਆ ਜੀ, ਜਦੋਂ ਤਿੰਨ ਲੋਕਾਂ ਤੋਂ ਉੱਤੇ ਉੱਠ ਗਿਆ ਨਾ, ਉਦੋਂ ਤੁਰੀਆ ਚ ਰਜਗੁਣ ਤਮਗੁਣ ਸਤਗੁਣ ਕਹੀਏ ਤੇਰੀ ਸਭ ਮਾਇਆ, ਗੁਰ ਪ੍ਰਸਾਦੀ ਜਿਹਨੀ ਚੌਥਾ ਚੀਨਿਆ ਤਿਨੀ ਪਰਮ ਪਦ ਪਾਇਆ। ਪਹਿਲਾਂ ਹਉਮੈ ਦਾ ਨਾਸ ਹੋਣਾ, ਪ੍ਰਥਮੇ ਤਿਆਗੀ ਹਉਮੈ ਪ੍ਰੀਤ, ਦੁਤੀਆ ਤਿਆਗੀ ਲੋਗਾ ਰੀਤ, ਤ੍ਰੈ ਗੁਣ ਮੇਟ ਬੈਰੀ ਮੀਤ ਸਮਾਨੇ, ਤੁਰੀਆ ਗੁਣ ਮਿਲ ਸਾਧ ਪਛਾਨੇ। ਗੱਲ ਉਹੀ ਆ ਗਈ ਵੀ ਤਿੰਨ ਲੋਕਾਂ ਦਾ ਗਿਆਨ ਹੋਵੇ ਪੂਰਾ ਤੇ ਭਰਮ ਦਾ ਆਂਡਾ ਫੁੱਟਿਆ ਹੋਵੇ, ਵੀ ਜੋ ਆਪਣੇ ਆਪ ਨੂੰ ਪਹਿਲਾਂ ਸਮਝਿਆ ਹੋਇਆ ਵੀ ਮਨ ਔਰ ਚਿੱਤ ਦੋ ਨੇ ਪਹਿਲਾਂ, ਫਿਰ ਦੋ ਤੋਂ ਇੱਕ ਹੋਊਗਾ, ਫਿਰ ਹਿਰਦਾ ਸਮਝਦਾ, ਫਿਰ ਹਿਰਦੇ ਦੇ ਵਿੱਚ ਜਦੋਂ ਇਹ ਸੋਝੀ ਆ ਜੂਗੀ ਵੀ ਘਟ ਘਟ ਦੇ ਵਿੱਚ ਹਰਜੂਈ ਆ, ਵੀ ਸਭੇ ਘਟ ਰਾਮ ਬੋਲੇ, ਜੇ ਸਾਰੇ ਘਾਟਾਂ ਦੇ ਵਿੱਚ ਹਿਰਦਿਆਂ ਦੇ ਵਿੱਚ ਬੋਲਦਾ ਵੀ ਰਾਮ ਆ ਤੇ ਕਰਾਉਂਦਾ ਵੀ ਰਾਮ ਆ, ਹੁਕਮ ਆ ਮਤਲਬ, ਤਾਂ ਉਹਦੀ ਇੱਕ ਤਾਂ ਗਿਆਨ ਹੋ ਗਿਆ ਇਹ ਜਿਵੇਂ ਬੋਲ ਕੇ ਦੱਸਿਆ, ਇੱਕ ਸੋਝੀ ਹੋ ਗਈ। ਤੇ ਇਸ ਸਾਰੀ ਚੀਜ਼ ਦਾ ਤ੍ਰੈ ਗੁਣ ਤਿੰਨ ਲੋਕਾਂ ਦੇ ਗਿਆਨ ਦਾ, ਕਿਉਂਕਿ ਪਹਿਲਾਂ ਤਨ ਤ੍ਰਿਭਵਨ ਮੈਂ ਰਹਿਓ ਸਮਾਈ ਆ ਨਾ, ਜਿਹੜੀ ਜੋਤ ਆ ਤਿੰਨਾਂ ਭਵਨਾਂ 'ਚ ਸਮਾਈ ਹੋਈ ਆ, ਤਿੰਨ ਲੋਕਾਂ 'ਚ, ਤ੍ਰੇਤਾ ਦੁਆਪਰ ਕਲਯੁਗ ਦੇ ਵਿੱਚ ਘੁੰਮਦੀ ਆ। ਤਨ ਤ੍ਰਿਭਵਨ ਮੈਂ ਰਹਿਓ ਸਮਾਈ, ਜੋ ਤ੍ਰਿਭਵਨ ਤਨ ਮਾਹੇ ਸਮਾਵਾਂ ਤੋ ਤੱਤੇ ਤਤ ਮਿਲਿਆ ਪਾਵਾਂ। ਜਦੋਂ ਕਹਿੰਦੇ ਤ੍ਰਿਭਵਨ ਤਨ 'ਚ ਸਮਾ ਗਿਆ, ਵੀ ਇਹ ਸੋਝੀ ਹੋ ਗਈ ਵੀ ਤਿੰਨ ਲੋਕ ਤਾਂ ਮੇਰੇ ਅੰਦਰ ਹੀ ਨੇ, ਮੇਰੇ ਹਿਰਦੇ 'ਚ ਨੇ, ਉਦੋਂ ਫਿਰ ਤੁਰੀਆ 'ਚ ਤੁਰੀਆ ਤਿੰਨ ਲੋਕਾਂ ਦੇ ਗਿਆਨ ਤੋਂ ਉੱਤੇ ਆ ਵੀ ਜਦੋਂ ਇਹ ਤੁਰੀਆ ਦੀ ਜਦੋਂ ਉਹ ਸੋਝੀ ਆ ਜੇ ਤਾਂ ਫਿਰ ਤਿੰਨ ਲੋਕਾਂ ਤੋਂ ਅੱਗੇ ਦਾ ਰਾਹ ਦੱਸਿਆ ਹੋਇਆ ਵੀ ਇੱਥੇ ਰੁਕਣਾ ਨਹੀਂ ਹੈਗਾ, ਵੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਪ੍ਰੀਤ ਚਰਨ ਕਮਲਾਰੇ, ਇੱਥੇ ਤੱਕ ਮੁਕਤ ਹੋ ਜਾਂਦਾ। ਮੁਕਤ ਵੀ ਹੋ ਜਾਂਦਾ ਤੇ ਇੱਥੇ ਅਰਾਧਨਾ ਹੀ ਕਰਦਾ, ਅਰਾਧਨਾ ਕਰਦੇ ਕਰਦੇ ਨੂੰ ਅੰਦਰ ਪ੍ਰਕਾਸ਼ ਹੋ ਜਾਂਦਾ ਵੀ ਆਪਦੇ ਤੁਰੀਆ ਵਿੱਚ ਹੋਣ ਦਾ ਅਹਿਸਾਸ ਹੋ ਜਾਂਦਾ। ਲੇਕਿਨ ਹੁੰਦਾ ਉਹਨੂੰ ਆ ਜਿਹਨੇ ਪਹਿਲਾਂ ਸਰੈਂਡਰ ਕੀਤਾ ਹੋਇਆ ਤਨ ਮਨ। ਹਾਂ, ਫਿਰ ਇੱਕ ਹੋ ਕੇ ਇੱਕ ਤਾਂ ਹੋ ਜਾਂਦਾ, ਇੱਕ ਹੋ ਕੇ ਸੰਤੋਖੀ ਹੋ ਜਾਂਦਾ। ਜਦੋਂ ਸਤ ਸੰਤੋਖ ਦੀ ਅਰਦਾਸ ਕਰਦਾ, ਨਾਮ ਮਿਲੇ ਤੇ ਫਿਰ ਆਪਣਾ ਤੁਰੀਆ ਵਿੱਚ ਹੋਣ ਦਾ ਅਹਿਸਾਸ ਵੀ ਹੋ ਜਾਂਦਾ, ਅਨੁਭਵ ਵੀ ਹੋ ਜਾਂਦਾ। ਹੁਣ ਆਪਾਂ ਨੇ ਪਹਿਲਾਂ ਤਾਂ ਗਿਆਨ ਦੀ ਗੱਲ ਕੀਤੀ ਆ ਵੀ ਗਿਆਨ ਕੀ ਆ, ਵੀ ਹਉਮੈ ਪ੍ਰਥਮੇ ਤਿਆਗੀ ਹਉਮੈ ਪ੍ਰੀਤ, ਦੁਤੀਆ ਤਿਆਗੀ ਲੋਗਾ ਰੀਤ, ਵੀ ਹਉਮੈ ਬੁੱਝ ਲਈ, ਹਉਮੈ ਬੁੱਝੇ ਤਾਂ ਦਰ ਸੂਝੇ, ਗਿਆਨ ਵਿਹੂਣਾ ਕਥ ਕਥ ਲੂਝੇ। ਪਹਿਲਾਂ ਤਾਂ ਹਉਮੈ ਬੁੱਝੀ, ਤਿੰਨ ਲੋਕਾਂ ਦਾ ਗਿਆਨ ਹੋ ਗਿਆ, ਤਿੰਨ ਲੋਕਾਂ ਦਾ ਗਿਆਨ ਵੀ ਹੋ ਗਿਆ ਤੇ ਅਨੁਭਵ ਵੀ ਹੋ ਗਿਆ। ਅਨੁਭਵ ਤੋਂ ਬਾਅਦ ਫਿਰ ਜਦੋਂ ਨਾਮ ਮੰਗਿਆ, ਸਤ ਸੰਤੋਖ ਮੰਗਿਆ, ਤੋਂ ਬਾਅਦ ਸਤ ਸੰਤੋਖ ਜਦੋਂ ਮਿਲ ਗਿਆ, ਇੱਕ ਤਾਂ ਉਹਦਾ ਗਿਆਨ ਹੋ ਗਿਆ ਵੀ ਹੁੰਦਾ ਕੀ ਆ ਸਤ ਸੰਤੋਖ, ਤੇ ਦੂਜਾ ਨਾਲ ਉਹਦਾ ਉਹਦੇ ਬਾਰੇ ਸੋਝੀ ਆਈ, ਨਾਲੇ ਉਹਦੇ ਬਾਰੇ ਅਨੁਭਵ ਹੋ ਗਿਆ, ਫੀਲ ਵੀ ਹੋ ਗਿਆ, ਫਿਰ ਇੱਕ ਹੋ ਕੇ ਉੱਗਿਆ ਹੋਇਆ।
ਹਾਂਜੀ ਬਾਬਾ ਜੀ, ਤੁਰੀਆ ਦਾ ਤੁਸੀਂ ਅਨੁਭਵ ਦੀ ਗੱਲ ਕੀਤੀ, ਇਹ ਜਦੋਂ ਆਪਣੀ ਸੁਰਤ ਫੀਲ ਕਰਦੀ ਆ ਕਿ ਆਪਾਂ ਬੋਡੀਲੈਸ ਕਿਤੇ ਵੀ ਆ ਜਾ ਸਕਦੇ ਆ, ਉਹ ਉਹ ਸਟੇਜ ਵਾ ਇਹ?
ਨਹੀਂ, ਉਦੋਂ ਇਹ ਸੁਰਤ ਸ਼ਬਦ ਦਾ ਮੇਲ ਹੀ ਹੋ ਜਾਂਦਾ। ਸੁਰਤ ਨੂੰ ਉਦੋਂ ਪਤਾ ਲੱਗ ਜਾਂਦਾ ਵੀ ਜਦੋਂ ਭਰਮ ਦਾ ਆਂਡਾ ਫੁੱਟ ਜਾਂਦਾ ਨਾ, ਉਦੋਂ ਇਹ ਪਤਾ ਲੱਗ ਜਾਂਦਾ ਵੀ ਮੈਂ ਨਾ ਤਾਂ ਬੋਡੀ ਆ ਬਾਹਰਲੀ, ਨਾ ਮੈਂ ਮਨ ਅਰ ਚਿੱਤ ਹਾਂ। ਮਨ ਅਰ ਚਿੱਤੇ ਹਿਰਦਾ ਤਾਂ ਫਿਰ ਹੈਗਾ ਤਾਂ ਹੁਕਮ ਆ ਸਾਰਾ ਕੁਛ। ਅਤੇ ਆਪਣਾ ਆਪਣੇ ਇਹ ਤਿਸ ਕਿਆ ਦੀਜੇ ਸ਼ਬਦ ਸੁਣਾਏ, ਇਹ ਸਿਰ ਦੀਜੇ ਆਪ ਗਵਾਏ। ਜਦੋਂ ਆਪਣਾ ਆਪ ਗਵਾ ਦਿੰਦਾ, ਵਿਦੇਹੀ ਦੀ ਵੀ ਪਤਾ ਲੱਗ ਜਾਂਦਾ ਵੀ ਮੈਂ ਵਿਦੇਹੀ ਹੈ ਨਹੀਂ, ਅਤੇ ਉਹਦਾ ਵੀ ਪਤਾ ਲੱਗ ਜਾਂਦਾ ਹੈ ਨਹੀਂ, ਫਿਰ ਇਕੱਲੀ ਸੁਰਤ ਹੀ ਰਹਿ ਜਾਂਦੀ ਆ। ਸੁਰਤ ਅਤੇ ਸ਼ਬਦ ਦਾ ਮੇਲ ਹੋ ਜਾਂਦਾ। ਇਹ ਵੀ ਪਤਾ ਲੱਗ ਜਾਂਦਾ ਵੀ ਵੀ ਸ਼ਬਦ ਆ ਹੁਕਮ ਆ ਇਕੱਲਾ, ਵੀ ਜਿਹੜੀ ਸੁਰਤ ਵੀ ਆ ਉਹ ਹੁਕਮ ਦਾ ਹੀ ਸਰੂਪ ਹੋ ਜਾਂਦੀ ਆ। ਸੁਰਤ ਸ਼ਬਦ ਦਾ ਮੇਲ ਹੋ ਗਿਆ ਜਦੋਂ, ਉਹ ਸੁਰਤ ਹੁਕਮ ਸਰੂਪ ਹੀ ਹੋ ਜਾਂਦੀ ਆ। ਇਹੀ ਅਹਿਸਾਸ ਆ, ਇਹਨੂੰ ਕਹਿੰਦੇ ਨੇ ਹੁਕਮ ਬੂਝ ਪਰਮ ਪਦ ਪਾਈ। ਹੁਕਮ ਬੁੱਝ ਲੈਂਦਾ ਤੁਰੀਏ 'ਚ ਜਾ ਕੇ, ਐਂ ਕਹਿ ਲਓ। ਲੇਕਿਨ ਬੋਲ ਕੇ ਬਾਹਰ ਪ੍ਰਗਟ ਕਰੇ, ਉਹ ਗੱਲ ਡਿਫਰੈਂਟ ਆ। ਉਹ ਫਿਰ ਉਹਦੀ ਉਹਦਾ ਗਿਆਨ ਦਸਮ ਗ੍ਰੰਥ 'ਚ ਆ ਨਾ ਵੀ ਚੰਡੀ ਕਿਵੇਂ ਪ੍ਰਗਟ ਕਰਨਾ, ਗਿਆਨ ਪ੍ਰਗਟ ਕਿਵੇਂ ਕਰਨਾ, ਬੁੱਝ ਲੈਂਦਾ ਤੁਰੀ ਵਾਲਾ। ਜਿਹੜਾ ਤੁਰੀ ਵਾਲਾ ਹੁੰਦਾ ਉਹ ਹੁਕਮ ਬੁੱਝ ਲੈਂਦਾ, ਇਹ ਗਰੰਟੀ ਆ। ਮਤਲਬ ਤੁਰੀਆ ਦੇ ਵਿੱਚ ਹੁਕਮ ਬੁੱਝਿਆ ਹੁੰਦਾ ਜਿਹੜਾ ਪਹੁੰਚ ਜਾਂਦਾ। ਹੁਕਮ ਬੁੱਝਦੇ ਉਹ ਆ ਜਿਹਨੂੰ ਤਿੰਨ ਲੋਕ ਦੀ ਸੋਝੀ ਹੋਊਗੀ, ਉਹੀ ਹੁਕਮ ਬੁੱਝੂਗਾ। ਹੁਕਮ ਜਦੋਂ ਅਰਾਧਨਾ ਕਰੂਗਾ ਹੁਕਮ ਬੁੱਝ ਲੈਂਦਾ। ਲੇਕਿਨ ਹੁਕਮ ਬੁੱਝਣ ਤੋਂ ਬਾਅਦ ਜਿਹੜਾ ਬਾਹਰ ਪ੍ਰਗਟ ਕਰਨਾ, ਗਿਆਨ ਪ੍ਰਗਟ ਕਰਨਾ, ਉਹ ਜਿਹਦੇ ਤੋਂ ਕਰਾਵੇ, ਜਿਹਦੇ 'ਤੇ ਜਿੱਦਾਂ ਨਾਨਕ ਤੋਂ ਕਰਾਇਆ, ਕਬੀਰ ਤੋਂ ਕਰਵਾਇਆ, ਹੈ ਨਾ, ਵੀ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਵੀ ਪਰਮਾਤਮ ਦੀ ਮੌਜ ਆ ਵੀ ਉਹ ਜਦੋਂ ਪ੍ਰਗਟ ਕਰੇ, ਚਾਹੇ ਨਾ ਪ੍ਰਗਟ ਕਰੇ, ਚਾਹੇ ਅੰਦਰ ਹਿਰਦੇ 'ਚ ਪ੍ਰਗਟ ਹੋਵੇ, ਸ਼ਬਦ ਸੁਣਦਾ ਹੋਵੇ, ਲੇਕਿਨ ਉਹ ਬਾਹਰ ਜਿਹੜਾ ਪ੍ਰਗਟ ਕਰਦਾ ਖਾਲਸੇ ਨੂੰ ਸੰਸਾਰ ਦੇ ਵਿੱਚ, ਸਰੀਰਕ ਲੈਵਲ 'ਤੇ ਕਹਿ ਲਓ, ਚਾਹੇ ਜੇ ਜੋਤ ਲੈਵਲ 'ਤੇ ਕਹਿ ਲਓ, ਵੀ ਜਿਵੇਂ ਪੂਰਨ ਜੋਤ ਜਗੇ ਘਟ ਮੇ ਖਾਲਸ ਤਾਂ ਹੀ ਨਿਖਾਲਸ ਜਾਣੇ। ਉਹਦਾ ਪਤਾ ਕਿਵੇਂ ਲੱਗਦਾ ਵੀ ਹਿਰਦੇ 'ਚ ਪੂਰਨ ਜੋਤ ਆ? ਜਾਂ ਤਾਂ ਉਹ ਜਿਹੜਾ ਤੁਰੀਏ 'ਚ ਪਹੁੰਚ ਗਿਆ ਉਹਨੂੰ ਹੁਕਮ ਬੁੱਝੇ 'ਤੇ ਪਤਾ ਲੱਗ ਜਾਂਦਾ, ਜਾਂ ਫਿਰ ਜਦੋਂ ਬੋਲਦਾ ਕੋਈ ਬਾਹਰ ਪ੍ਰਗਟ ਕਰਦਾ ਹੁਕਮ ਬੋਲ ਕੇ, ਫਿਰ ਪ੍ਰਗਟਿਓ ਖਾਲਸਾ ਹੋ ਜਾਂਦਾ ਉਹ। ਜਾਣੀ ਕਹਿ ਜਿਵੇਂ ਤੁਸੀਂ ਕਹਿੰਦੇ ਹੋ ਵੀ ਆਉਣ ਜਾਣ ਦਾ ਪਤਾ ਲੱਗ ਜਾਂਦਾ, ਹਾਂ ਇਹ ਸੋਝੀ ਜ਼ਰੂਰ ਹੋ ਜਾਂਦੀ ਹੈ ਵੀ ਸੁਰ ਵੀ ਆਪਦਾ ਇਹ ਜਿਹੜਾ ਉਹਦਾ ਹੁਕਮ ਜੋ ਕਰ ਰਿਹਾ ਨਾ, ਉਹਦੇ ਬੋਡੀ ਦੇ ਥਰੂ ਹੁਕਮ ਜੋ ਵਰਤ ਰਿਹਾ ਸੁਰਤ ਦੇ ਥਰੂ। ਸੁਰਤ ਕਿਉਂਕਿ ਹੁਕਮ ਦਾ ਇੱਕ ਗੁਣ ਹੋਇਆ, ਹੁਕਮ ਦੇ ਤਾਂ ਬੇਅੰਤ ਗੁਣ ਨੇ, ਜਿੰਨੇ ਵੀ ਜੀਵ ਨੇ ਉਹਨੂੰ ਕਿਹਾ ਨਿਰਗੁਣ ਅਤੇ ਸਰਗੁਣ। ਸਰਗੁਣ ਕਦੋਂ ਆ? ਜਿਹੜੇ ਜਿੰਨੀਆਂ ਵੀ ਸੁਰਤਾਂ ਨੇ ਸਾਰੀਆਂ, ਸਾਰੇ ਜੀਵ ਨੇ ਜਿਹੜੇ ਨਾ, ਐਂ ਸਮਝੋ ਵੀ ਸੁਰਤ ਨੇ ਸਾਰੀਆਂ, ਸਾਰੀਆਂ ਸੁਰਤਾਂ ਹੀ ਆ। ਸਾਰੀਆਂ ਸੁਰਤਾਂ ਕਿਹਦੀਆਂ ਨੇ? ਹੁਕਮ ਦੀਆਂ ਹੀ। ਲੇਕਿਨ ਹੁਕਮ ਨੇ ਆਪਣਾ ਜਦੋਂ ਇੱਕ ਗੁਣ ਹਿਊਮੈਨਿਟੀ ਦੇ ਵਿੱਚ ਪ੍ਰਗਟ ਕੀਤਾ ਤਾਂ ਉਹ ਨਾਨਕ ਨੂੰ ਪ੍ਰਗਟ ਕੀਤਾ, ਲੇਕਿਨ ਨਾਨਕ ਨੇ ਜੋ ਗਿਆਨ ਪ੍ਰਗਟ ਕੀਤਾ ਉਹ ਬੇਅੰਤ ਆ, ਅਕੱਥ ਕਥਾ ਹੀ ਆ, ਜਿੰਨਾ ਮਰਜ਼ੀ ਕਥਨ ਕਰੀ ਜਾਓ। ਲੇਕਿਨ ਕਹਿਣ ਦਾ ਮਤਲਬ ਉਹਦਾ ਇੱਕ ਗੁਣ ਵੀ ਬੇਅੰਤ ਦਾ, ਇੱਕ ਗੁਣ ਵੀ ਬੇਅੰਤ ਆ। ਬੇਅੰਤ ਦਾ ਦੇਖ ਲਓ ਕਿੰਨਾ ਬੇਅੰਤ ਹੋਊ ਜਿਹਦਾ ਇੱਕ ਗੁਣ ਪ੍ਰਗਟ ਕੀਤਾ ਜਿਹੜਾ ਉਹਨੇ ਨਾਨਕ ਕੀਤਾ, ਅੰਗਦ ਪਾਤਸ਼ਾਹ ਕੀਤਾ ਜਾਂ ਕਬੀਰ ਜੀ ਨੂੰ ਕੀਤਾ, ਉਸ ਗੁਣ ਨੇ ਗੁਰਮਤਿ ਪ੍ਰਗਟ ਕੀਤੀ ਹੈ ਸਾਰਿਆਂ ਨੇ। ਗੁਰਮਤਿ ਪ੍ਰਗਟ ਕਰਨ ਪਰਮੇਸ਼ਰ ਨੇ ਕਰਾਈ ਆ। ਆਦਿ ਸੱਚ ਜੁਗਾਦਿ ਸੱਚ ਤਾਂ ਹੀ ਕਿਹਾ ਹੈ ਵੀ ਸੱਚ।
ਤਾਂ ਹੀ ਕਿਹਾ ਵੀ ਜਿਹੜਾ ਆਦਿ ਵਿੱਚ ਸੱਚ ਆ ਉਹਦੀ ਸੋਝੀ ਹੋਊਗੀ। ਆਦਿ ਸੱਚ ਕਿਹਨੂੰ ਕਿਹਾ? ਹੁਕਮ ਨੂੰ। ਉਹੀ ਜੁਗਾਦ ਸੱਚ ਆ ਤਿੰਨਾਂ ਯੁੱਗਾਂ 'ਚ। ਅਤੇ ਜਿਹੜਾ ਅਕਾਲ ਆ ਉਹ ਅਨਾਦਿ ਆ, ਜਿਹੜਾ ਕਾਲ ਤੋਂ ਵੀ ਪਰੇ ਆ। ਕਾਲ ਆ ਜਿਹੜਾ ਅਕਾਲ ਖਸਮ ਕਾ ਕੀਨਾ, ਲੇਕਿਨ ਜਿਹੜਾ ਅਕਾਲ ਆ ਜਦੋਂ ਉਹ ਹੁਕਮ ਪ੍ਰਗਟ ਕਰਦਾ ਤਾਂ ਉਹਨੂੰ ਕਾਲ ਕਿਹਾ। ਕਾਲ ਅਕਾਲ ਖਸਮ ਕਾ ਕੀਨਾ, ਖਸਮ ਦਾ ਕੀਤਾ ਹੋਇਆ। ਖਸਮ ਬੇਅੰਤ ਆ। ਬੇਅੰਤ ਨੇ ਆਪਣਾ ਇੱਕ ਗੁਣ, ਜਿਵੇਂ ਕਹਿ ਲਓ ਵੀ ਬੇਅੰਤ ਦੇ ਤਾਂ ਇੰਨੇ ਗੁਣ ਨੇ ਵੀ ਉਹ ਸਾਰਿਆਂ ਨੂੰ ਹੀ ਗਿਆਨ ਵੀ ਦੇ ਰਿਹਾ, ਜਾਨਵਰਾਂ ਨੂੰ ਵੀ, ਪੰਛੀਆਂ ਨੂੰ, ਐਟ ਏ ਟਾਈਮ ਸਾਰੇ ਕਿਤੇ ਉਹੀ ਆ ਨਾ, ਉਹ ਤਾਂ ਬੇਅੰਤ ਆ, ਸਰਬ ਵਿਆਪੀ ਆ। ਲੇਕਿਨ ਹਿਊਮੈਨਿਟੀ ਦੇ ਵਿੱਚ ਜਦੋਂ ਆਪਣਾ ਕੋਈ ਗੁਣ ਪ੍ਰਗਟ ਕੀਤਾ ਕਰਦਾ ਤਾਂ ਉਹਨੂੰ ਆਪਾਂ ਭਗਤ ਕਹਿੰਦੇ ਹਾਂ। ਤਾਂ ਉਹ ਵੀ ਪਰ ਉਹ ਗੁਣ ਜਦ ਕਿ ਉਹ ਹੁਕਮ ਦਾ ਹੀ ਹੁੰਦਾ, ਤਾਂ ਕਰਕੇ ਉਹ ਅਕੱਥ ਕਥਾ ਹੀ ਹੁੰਦੀ ਆ, ਉਹ ਬੁਲਾਇਆ ਬੋਲਦਾ ਹੁੰਦਾ ਜਿਹੜਾ, ਉਹ ਅਕੱਥ ਕਥਾ ਹੀ ਕਰਦਾ। ਉਹ ਉੱਚੇ ਤੇ ਉੱਚੇ ਭਗਵੰਤ ਆ, ਜਿਹੋ ਜਿਹਾ ਕੋਈ ਸਵਾਲ ਪੁੱਛਦਾ ਉਹ ਤੋਂ ਉੱਤੇ ਦਾ ਹੀ ਹੋਰ ਜਵਾਬ ਆਈ ਜਾਂਦੇ ਆ ਫਿਰ। ਹਾਂਜੀ, ਲਾਸਟ ਗੱਲ ਇਹ ਆ ਵੀ ਜਦੋਂ ਇੱਕ ਹੋ ਕੇ ਉੱਗ ਜਾਂਦਾ, ਜਦੋਂ ਹੁਕਮ ਬੁੱਝ ਕੇ ਪ੍ਰਗਟ ਕਰੇ ਉਹ ਕਿਸੇ ਦੇ ਥਰੂ, ਜਦੋਂ ਹੁਕਮ ਬੂਝ ਪਰਮ ਪਦ ਪਾਈ ਹੈ ਜਾਂ ਫਿਰ ਅਵਿਨਾਸੀ ਰਾਜ ਆ, ਉਹ ਇੱਕ ਹੋ ਕੇ ਉੱਗ ਜਾਂਦਾ ਤਾਂ ਕਹਿ ਲਓ ਵੀ ਉਸੇ ਨੂੰ ਕਿਹਾ ਵੀ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਵੀ ਜਾਣੀ ਹੁਕਮ ਸਰੂਪ ਹੀ ਹੋ ਜਾਂਦਾ, ਐਂ ਕਹਿ ਲਓ। ਜਿਹੜਾ ਖਾਲਸਾ ਵਾ, ਤੱਤ ਖਾਲਸਾ, ਉਹ ਹੁਕਮ ਸਰੂਪ ਹੀ ਹੋ ਜਾਂਦਾ। ਹੁਕਮ ਸਰੂਪ ਹੋ ਜਾਣਾ ਤਾਂ ਹੁਕਮ ਸਰਬ ਵਿਆਪੀ ਆ। ਅਤੇ ਐਂ ਸਮਝ ਲਓ ਜਿਵੇਂ ਫਿਰ ਆਉਣਾ ਜਾਣਾ ਕਿੱਥੇ ਆ ਫਿਰ ਫਿਰ ਤਾਂ ਪਹਿਲਾਂ ਹੀ ਸਾਰੇ ਕਿਤੇ ਹੀ ਆ। ਜਦੋਂ ਤਿੰਨੇ ਭਵਨ ਅੰਦਰ ਆ ਗਏ, ਜਿਹਦੇ ਅੰਦਰ ਤਿੰਨੇ ਹੀ ਭਵਨ ਨੇ, ਉਹਨੂੰ ਆਉਣ ਜਾਣ ਦੀ ਥੋੜ੍ਹੀ ਲੋੜ ਆ ਕਿਤੇ। ਉਹ ਤਾਂ ਪਹਿ ਉਹਨੂੰ ਤਾਂ ਪਹਿਲਾਂ ਹੀ ਪਤਾ ਵੀ ਮੈਂ ਸਾਰੇ ਕਿਤੇ ਹੀ ਹਾਂ। ਬਸ ਉਹ ਆਪਣੀ ਜਿੱਥੇ ਸੁਰਤ ਲੈ ਜਾਊਗਾ ਤਾਂ ਉੱਥੇ ਹੀ ਆ, ਐਂ ਕਹਿ ਲਓ। ਜੋ ਹੁਕਮ ਨੇ ਦਿਖਾਉਣਾ ਹੁੰਦਾ, ਹੁਕਮ ਦੀ ਸੁਰਤ ਹੋ ਜਾਂਦੀ ਹੈ ਫਿਰ। ਜਿਹੜੀ ਬਾਡੀ ਦੇ ਵਿੱਚ ਕੰਮ ਕਰ ਰਹੀ ਆ ਉਹ ਹੁਕਮ ਦੀ ਸੁਰਤ ਆ। ਤਾਂ ਹੁਕਮ ਹੁਕਮ ਸਰਬ ਵਿਆਪੀ ਆ ਅਤੇ ਹੁਕਮ ਆਪਣੀ ਸੁਰਤ ਨੂੰ ਕਿਤੇ ਵੀ ਲੈ ਜੇ। ਜਿਵੇਂ ਜਦੋਂ ਖਾਲਸਾ ਪ੍ਰਗਟ ਹੋਣ ਤੋਂ ਬਾਅਦ, ਇੱਕ ਹੋ ਕੇ ਉੱਗਣ ਤੋਂ ਬਾਅਦ, ਪਰਮ ਪਦ ਪਾਉਣ ਤੋਂ ਬਾਅਦ ਹੁਕਮ ਸਰੂਪ ਹੋ ਜਾਂਦਾ। ਪਾਰ ਬ੍ਰਹਮ ਜਿਵੇਂ ਕਿਹਾ ਨਾ ਵੀ ਪਾਰ ਬ੍ਰਹਮ ਸਰੂਪ ਇੱਕ ਹੋ ਕੇ ਉੱਗੇ ਹੋਏ ਨੂੰ ਕਹਿੰਦੇ ਨੇ। ਪਾਰ ਬ੍ਰਹਮ ਇੱਕ ਵਚਨ ਵੀ ਆਇਆ ਹੋਇਆ ਅਤੇ ਬਹੁ ਵਚਨ ਵੀ, ਬੇਅੰਤ ਵਾਸਤੇ ਬਹੁ ਵਚਨ ਵੀ ਆਇਆ। ਜਦੋਂ ਇੱਕ ਗੁਣ ਪ੍ਰਗਟ ਕਰਦਾ ਆਪਣਾ ਪਾਰ ਬ੍ਰਹਮ ਵਾਲਾ, ਤਾਂ ਇੱਕ ਵਚਨ ਆਇਆ ਹੈ ਗੁਰਬਾਣੀ 'ਚ, ਪੂਰਨ ਪਾਰ ਬ੍ਰਹਮ ਪੂਰਨ ਪਰਮੇਸ਼ਰ, ਐਂ ਕਰਕੇ ਪੰਕਤੀ ਆ। ਤਾਂ ਫਿਰ ਉਹ ਹੁਕਮ ਸਰੂਪ ਹੀ ਹੋ ਜਾਂਦਾ। ਜਦੋਂ ਹੁਕਮ ਸਰੂਪ ਆ ਤਾਂ ਹੁਕਮ ਸਰਬ ਵਿਆਪੀ ਆ। ਜਿਹੜਾ ਸਰਬ ਵਿਆਪੀ ਆ ਤਾਂ ਉਹ ਉਹਦੀ ਉਹ ਸੁਰਤ ਆ, ਸਰਬ ਵਿਆਪੀ ਦੀ ਸੁਰਤ ਆ। ਤਾਂ ਉਹ ਸੁਰਤ ਦੇ ਸੁਰਤ ਜਦੋਂ ਸਰਬ ਵਿਆਪੀ ਨਾਲ ਜੁੜੀ ਹੋਈ ਆ ਤਾਂ ਉਹ ਕੋਈ ਵੀ ਅਨੁਭਵ ਕਰਵਾ ਸਕਦਾ ਕਿਤੋਂ ਵੀ। ਇਹ ਇਸੇ ਨੂੰ ਕਹਿੰਦੇ ਨੇ ਵੀ ਜੋ ਅੰਦਰ ਗਿਆਨ ਪ੍ਰਗਟ ਹੁੰਦਾ, ਹਿਰਦੇ 'ਚ ਆਈ ਜਾਂਦਾ ਧੁਰ ਕੀ ਬਾਣੀ, ਐ ਅੰਦਰੋਂ ਹੁਕਮ ਧੁਰ ਕੀ ਬਾਣੀ ਪ੍ਰਗਟ ਕਰੀ ਜਾਂਦਾ। ਧੁਰ ਕੀ ਬਾਣੀ ਆਦਿ ਬਾਣੀ ਤਾਂ ਹੀ ਕਿਹਾ, ਆਦਿ ਪੁਰਖ ਹੋ ਜਾਂਦਾ ਫਿਰ। ਆਦਿ ਪੁਰਖ ਅਵਿਗਤ ਅਬਿਨਾਸੀ, ਲੋਕ ਚਤੁਰਦਸ ਜੋਤ ਪ੍ਰਗਾਸੀ। ਚੌਦਾਂ ਲੋਕ ਜਸ ਛਾਇਆ ਜਗਮਾਤ ਦਾ, ਇਹੀ ਆ ਚੰਡੀ ਦਾ ਹੁਕਮ। ਚੰਡੀ ਚੰਡੀ ਹੁਕਮ ਨੂੰ ਹੀ ਕਿਹਾ ਵੀ ਸਾਰੇ ਲੋਕ ਵਿੱਚ ਹੀ ਆ ਗਏ, ਹੁਕਮ ਦੇ ਅੰਦਰ ਹੀ ਨੇ ਸਾਰੇ।
ਅਵਿਨਾਸੀ ਰਾਜਾ ਵੀ ਉਹੀ ਆ ਅਤੇ ਤੱਤ ਖਾਲਸਾ ਵੀ ਉਹੀ ਆ, ਵੀ ਜਿਵੇਂ ਜਿਵੇਂ ਕਿਹਾ ਵੀ ਸਿੱਧਾ ਬਾਦਸ਼ਾਹ ਦੇ ਸੰਪਰਕ 'ਚ ਹੋਵੇ। ਨਹੀਂ ਵਿਵੇਕ ਕਿਹਾ ਜਾ ਫਿਰ ਇਹਨੂੰ, ਵਿਵੇਕ ਪ੍ਰਗਟ ਕਰਤਾ ਐ ਕਹਿ ਲਓ। ਵਿਵੇਕ ਜਦੋਂ ਗਿਆਨ ਪ੍ਰਗਟ ਕਰਦਾ ਵਾ ਵਿਵੇਕ ਆ, ਅਤੇ ਜਿਹੜੀ ਉਹਦੀ ਬੁੱਧੀ ਆ ਵਿਵੇਕ ਬੁੱਧੀ ਆ, ਉਹ ਵਿਵੇਕ ਬੁੱਧੀ ਆ ਅਤੇ ਵਿਵੇਕ ਬੁੱਧੀ ਅਤੇ ਵਿਵੇਕ ਪ੍ਰਗਟ ਐ ਕਹਿ ਲਓ।
ਬਾਬਾ ਜੀ, ਤੁਹਾਨੂੰ ਸ਼ਾਇਦ ਕੱਲ੍ਹ ਵੀ ਇੱਕ ਗੁਰਸਿੱਖ ਨੇ ਸਵਾਲ ਕੀਤਾ ਸੀ ਕਿ ਜਿੱਦਾਂ ਬਾਹਰਲੇ ਮੁਲਕਾਂ 'ਚ ਹੁੰਦੀਆਂ ਟੈਨਸ਼ਨਾਂ ਬੰਦੇ ਨੂੰ ਜਾਂ ਕੁਝ ਵੀ ਲਾ ਲਓ ਕਿ ਇੱਕ ਮਨ ਇੱਕ ਚਿੱਤ ਹੋਣਾ ਬਹੁਤ ਔਖਾ ਵਾ ਤੇ ਸਰੈਂਡਰ ਵੀ ਬੰਦਾ ਕਰਨ 'ਚ ਬੜਾ ਮੁਸ਼ਕਲ ਮਹਿਸੂਸ ਕਰਦਾ, ਕੀ ਕਿਵੇਂ ਇਹਦਾ ਹੱਲ ਕੀਤਾ ਜਾ ਸਕਦਾ ਹੈ, ਇਸ ਬਾਰੇ ਥੋੜ੍ਹਾ ਵਿਸਥਾਰ 'ਚ ਦੱਸਿਓ।
ਹਾਂਜੀ, ਇਹ ਆ ਵੀ ਜਿਵੇਂ ਪਹਿਲਾਂ ਤਾਂ ਗੱਲ ਉਹੀ ਆ ਜਾਂਦੀ ਹੈ ਵੀ ਪ੍ਰਥਮੇ ਤਿਆਗੀ ਹਉਮੈ ਪ੍ਰੀਤ, ਦੂਤੀਆ ਤਿਆਗੀ ਲੋਗਾ ਰੀਤ। ਇਹ ਜੋ ਟੈਨਸ਼ਨਾਂ ਹੁੰਦੀਆਂ ਜੋ ਸੰਸਾਰ ਦੇ ਵਿੱਚ ਵੀ, ਜਦੋਂ ਤਨ ਮਨ ਧਨ ਸਭ ਸੌਂਪ ਗੁਰ ਕੋ, ਫਿਰ ਉਹਦੀ ਅਕਲ ਦੇ ਨਾਲ ਚੱਲਦੇ ਆ ਜੋ ਗੁਰਮਤਿ ਸਿਖਾਉਂਦੀ ਆ ਸਾਨੂੰ ਗੁਰ ਕੀ ਮੱਤ ਨਾਲ, ਤਾਂ ਫਿਰ ਲੋਗਾ ਰੀਤ ਨੂੰ ਤਿਆਗ ਦਿੰਦਾ। ਲੋਗਾ ਰੀਤ ਦੇ ਵਿੱਚ ਜ਼ਿਆਦਾਤਰ ਲੋਕ ਸਟਰੈਸ 'ਚ, ਟੈਨਸ਼ਨ 'ਚ ਇਹ ਇਸ ਕਰਕੇ ਨਹੀਂ ਰਹਿੰਦੇ ਕਿ ਉਹ ਅਫੋਰਡ ਨਹੀਂ ਕਰ ਸਕਦੇ ਖਾਣਾ ਪੀਣਾ ਜਾਂ ਫਿਰ ਰਹਿਣਾ ਸਹਿਣਾ। ਉਹਨਾਂ ਦੀਆਂ ਜਿਹੜੀਆਂ ਇੱਛਾਵਾਂ ਹੁੰਦੀਆਂ ਨੇ ਉਹ ਕੰਪੈਰੀਜ਼ਨ ਹੁੰਦਾ ਲੋਗਾ ਰੀਤ ਦੇ ਵਿੱਚ ਹੋਰ ਲੋਕਾਂ ਦੇ ਨਾਲ, ਆਲੇ ਦੁਆਲੇ ਦੇ ਦੁਆਲੇ ਦੇ ਨਾਲ ਵੀ ਕਿਹਦੇ ਕੋਲ ਕਿੱਡਾ ਕੁ ਵੱਡਾ ਘਰ ਆ, ਕਿਹਦੇ ਕੋਲ ਕਿੰਨੀਆਂ ਗੱਡੀਆਂ, ਜਾਂ ਫਿਰ ਇੰਡੀਆ ਦੇ ਵਿੱਚ ਕਿਹਦੇ ਕੋਲ ਕੀ ਆ, ਇੱਕ ਦੂਜੇ ਨਾਲ ਕੰਪੀਟੀਸ਼ਨ ਹੁੰਦਾ। ਉਸ ਚੀਜ਼ ਦੀ ਸਟਰੈਸ ਆ। ਨਹੀਂ ਤਾਂ ਸਰਵਾਈਵ ਕਰਨ ਦੇ ਲਈ ਉੱਥੇ ਗੋਰੇ ਵੀ ਕਰਦੇ ਆ ਸਰਵਾਈਵ, ਅਤੇ ਕਈ ਇੰਨਾ ਜ਼ਿਆਦਾ ਕੰਮ ਵੀ ਨਹੀਂ ਕਰਦੇ, ਦੋ ਤਿੰਨ ਦਿਨ ਹੀ ਕਰਦੇ, ਚਾਰ ਦਿਨ ਕਰਦੇ ਆ। ਅਤੇ ਜੇ ਬਾਹਰਲੇ ਦੇਸ਼ਾਂ ਦੇ ਵਿੱਚ ਜਿਨ੍ਹਾਂ ਨੂੰ ਜ਼ਿਆਦਾ ਟੈਨਸ਼ਨਾਂ ਨੇ, ਉਹੀ ਕਿਹਾ ਵੱਡੇ ਵੱਡੇ ਜੋ ਦੀਸੇ ਲੋਕ ਤਿੰਨ ਕੋ ਵਿਆਪੇ ਚਿੰਤਾ। ਜਿਹੜੇ ਵੱਡੇ ਵੱਡੇ ਲੋਕ ਨੇ ਕਹਿੰਦੇ ਤਿੰਨ ਕੋ ਵਿਆਪੇ ਚਿੰਤਾ ਰੋਗ। ਚਿੰਤਾ ਰੋਗ ਇਹ ਆ ਵੀ ਫਿਰ ਵੱਡੇ ਬਣਨ ਦੇ ਮੋਮੈਂਟਮ ਦੇ ਵਿੱਚ ਫਸ ਜਾਂਦੇ ਆ ਅਤੇ ਉਹ ਹੋਰ ਵੱਡਾ ਵੱਡਾ ਜਿੰਨਾ ਮਰਜ਼ੀ ਹੋਈ ਜਾਵੇ ਫਿਰ ਉੱਧਰ ਨੂੰ ਹੀ ਸਪੀਡ ਫੜ ਲੈਂਦੇ ਨੇ। ਅਤੇ ਵੱਡੇ ਹੋਣ ਦਾ ਐਂ ਆ ਵੀ ਹੁਣ ਇਹ ਪਹੁੰਚ ਗਿਆ ਕਹਿੰਦੇ ਮਾਰਸ ਦੇ ਉੱਤੇ ਵੀ ਜਾਣਾ, ਧਰਤੀ ਉੱਤੇ ਤਾਂ ਕਹਿੰਦੇ ਵੀ ਸਾਰਾ ਕੁਝ ਪਤਾ ਲੱਗ ਗਿਆ ਸਾਨੂੰ, ਚੰਦ 'ਤੇ ਵੀ ਜਾਣਾ, ਹੈ ਨਾ। ਵੀ ਭੁੱਖਿਆਂ ਭੁੱਖ ਨਾ ਉਤਰੀ ਬੰਨਾ ਭੁਰੀਆਂ ਭਾਰ, ਵੀ ਭੁੱਖ ਮਨ ਦੀ ਭੁੱਖ ਨਹੀਂ ਉਤਰਦੀ ਹੈਗੀ, ਕਿਉਂਕਿ ਇਹਦੀ ਕੋਈ ਜਿੰਨਾ ਮਰਜ਼ੀ ਮਿਲੀ ਜਾਵੇ ਤਾਂ ਭੁੱਖ ਪੈਦਾ ਹੋਈ ਜਾਂਦੀ ਆ। ਤ੍ਰੈ ਗੁਣੀ ਮਾਇਆ ਦੇ ਵਿੱਚ ਇੱਦਾਂ ਹੀ ਆ, ਜਦੋਂ ਫਸਿਆ ਜਾਂਦਾ ਤਾਂ ਭੁੱਖ ਪੈਦਾ ਹੋ ਗਈ, ਫਿਰ ਉਹ ਚੀਜ਼ ਮਿਲ ਗਈ, ਉਹ ਮਿਲਣ ਤੋਂ ਬਾਅਦ ਉਹਦੀ ਭੁੱਖ ਖਤਮ, ਫਿਰ ਨਵੀਂ ਭੁੱਖ ਪੈਦਾ ਹੋ ਜਾਂਦੀ ਹੈ। ਪਰ ਇਹ ਤਿੰਨ ਚੱਕਰਾਂ ਦੇ ਵਿੱਚ, ਤ੍ਰੈ ਗੁਣੀ ਮਾਇਆ ਦੇ ਵਿੱਚ ਚੱਕਰ ਖਾਂਦਾ ਰਹਿੰਦਾ। ਜਦੋਂ ਇਹਦੀ ਸੋਝੀ ਹੋਣੀ ਆ ਉਹੀ ਇਹਦੇ ਵਿੱਚੋਂ ਨਿਕਲ ਸਕਦਾ, ਇਹਨੂੰ ਤਿਆਗ ਕੇ ਫਿਰ ਉਹ ਸੰਸਾਰ ਤੋਂ ਉਦਾਸ ਹੋ ਜਾਂਦਾ, ਉਹ ਬੇਪਰਵਾਹ ਹੋ ਜਾਂਦਾ।
ਫਿਰ ਉਹ ਬੇਪਰਵਾਹ ਹੋ ਜਾਂਦਾ। ਨਾਨਕ ਬਿਗਸੈ ਬੇਪਰਵਾਹ। ਬੇਪਰਵਾਹੀ ਇਹੀ ਆ ਵੀ ਹੁਕਮ 'ਤੇ ਤੇਰਾ ਭਾਣਾ ਮਿੱਠਾ ਲਾਗੇ, ਵੀ ਤੂੰ ਵੀ ਜਿੱਧਰ ਨੂੰ ਲੈ ਕੇ ਜਾਏਂਗਾ, ਵੀ ਜੋ ਕਰਾ ਰਿਹਾ ਉਹੀ ਠੀਕ ਆ। ਉੱਥੇ ਤੱਕ ਜਾਣ ਤੋਂ ਪਹਿਲਾਂ ਆਪਣੇ ਪਹਿਲਾਂ ਜਾਪਾ ਗਿਆਨ ਆ, ਗਿਆਨ ਦੇ ਨਾਲ ਸਮਝ ਆਉਣੀ ਆ, ਸਮਝ ਨੂੰ ਜਦੋਂ ਲਾਗੂ ਕਰਨਾ ਆਪਣੀ ਲਾਈਫ ਦੇ ਉੱਤੇ, ਜ਼ਿੰਦਗੀ ਦੇ ਉੱਤੇ, ਆਪਣੀ ਅਵਸਥਾ ਦੇ ਉੱਤੇ, ਆਪਣੇ ਸੁਭਾਅ ਦੇ ਉੱਤੇ, ਤਾਂ ਉਹਨੂੰ ਤਪ ਕਹਿੰਦੇ ਨੇ। ਜਦੋਂ ਇਹ ਤਪ ਹੋਣਾ, ਸੁਭਾਅ ਦੇ ਉੱਤੇ ਲਾਗੂ ਕਰਨਾ, ਤਾਂ ਜਿਨ੍ਹਾਂ ਨਾਲ ਪਹਿਲਾਂ ਸੁਭਾਅ ਰਲਦਾ ਸੀ ਉਹਨਾਂ ਨਾਲ ਫਿਰ ਨਹੀਂ ਰਲਣਾ। ਫਿਰ ਭਗਤਾਂ ਦੇ ਸੰਸਾਰੀਆਂ ਜੋਗ ਕਦੇ ਨਾ ਆਇਆ, ਜੋੜ ਨਹੀਂ ਆਉਂਦਾ, ਭਗਤਾਂ ਤੇ ਸੰਸਾਰੀਆਂ ਦਾ ਜੋੜ ਨਹੀਂ ਆਉਂਦਾ। ਫਿਰ ਫਿਰ ਇੱਕ ਤਰ੍ਹਾਂ ਦਾ ਜਿਹੜਾ ਪਹਿਲੇ ਸੰਸਾਰ ਦੇ ਵਿੱਚ ਰਹਿੰਦਾ ਹੁੰਦਾ, ਉਹ ਸੰਸਾਰ ਦੇ ਵਿੱਚ ਇੱਕ ਤਰ੍ਹਾਂ ਦਾ ਮਰਨਾ ਹੀ ਹੋ ਜਾਂਦਾ, ਵੀ ਉੱਥੇ ਜੀਵਤ ਮ੍ਰਿਤਕ ਹੋ ਗਿਆ ਉਸ ਸੰਸਾਰ ਦੇ ਵਿੱਚ, ਉਹ ਸੰਸਾਰ ਨੂੰ ਛੱਡ ਕੇ ਬਾਹਰ ਹੋ ਗਿਆ ਉਹ 'ਚੋਂ, ਇੱਦਾਂ ਹੋ ਜਾਂਦਾ ਫਿਰ। ਜਿੱਦਾਂ ਕਿਸੇ ਦੀ ਲਾਈਫ ਟਰਨਿੰਗ ਪੁਆਇੰਟ ਲੈ ਲੈਂਦੀ ਆ, ਵੀ ਕਹਿੰਦੇ ਆ ਵੀ ਬੰਦੇ ਦਾ ਸੁਭਾਅ ਪਹਿਲਾਂ ਹੋਰ ਤਰ੍ਹਾਂ ਸੀ, ਇੱਕੋ ਦਮ ਚੇਂਜ ਹੋ ਗਿਆ, ਜਾਂ ਕਿਸੇ ਦੇ ਉੱਤੇ ਕਿਰਪਾ ਹੋ ਜਾਵੇ, ਉਹ 'ਤੇ ਗੁਰਮਤਿ ਦਾ ਅਸਰ ਹੋ ਜਾਵੇ, ਤਾਂ ਇੱਕੋ ਦਮ ਜਿੱਦਾਂ ਹੁਣ ਕਿਸੇ ਨੂੰ ਅੰਦਰੋਂ ਪ੍ਰਕਾਸ਼ ਹੋ ਜਾਵੇ, ਕੋਈ ਗੱਲ ਹਿੱਟ ਕਰ ਜਾਵੇ, ਇੱਕੋ ਦਮ ਭਗਤੀ 'ਚ ਵੀ ਲੱਗ ਜਾਂਦੇ ਨੇ ਕਈ। ਜਿੱਦਾਂ ਭਗਤ ਧੰਨਾ ਜੀ, ਇਹ ਧੰਨੇ ਪਾਇਆ ਬਾਲ ਬੁੱਧ। ਇੱਦਾਂ ਬਹੁਤ ਉਦਾਹਰਨਾਂ ਨੇ, ਕੋਈ ਕਿੱਦਾਂ ਲੱਗਿਆ, ਕੋਈ ਕਿੱਦਾਂ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।